ਹੋਇਆ, ਬਾਕੀ ਨਜ਼ਰ ਆਏ ਕਿ ਨਹੀਂ? ਜਿਹੜੇ ਨਜ਼ਰ ਆਏ ਉਹਨਾਂ ਦੀ ਗੱਲ ਕਰੋ ਤੁਸੀਂ, ਜਿਹੜੇ ਨਜ਼ਰ ਨਹੀਂ ਆਉਂਦੇ ਉਹਨਾਂ ਦੀ ਗੱਲ ਨਹੀਂ ਕਰੀਦੀ।
ਡੱਲੇਵਾਲ ਸਾਹਿਬ ਦੇ ਜਿਸ ਤਰ੍ਹਾਂ ਦੇ ਹਾਲਾਤ ਨੇ, ਉਹਨਾਂ ਦੀ ਕਿਸ ਤਰ੍ਹਾਂ ਹਾਲਾਤ ਠੀਕ ਕੀਤੇ ਜਾ ਸਕਦੇ ਨੇ?
ਨਾ ਨਾ, ਮੈਂ ਕਿਸਾਨਾਂ ਦੇ ਨਾਲ ਆ ਚਟਾਨ ਦੀ ਤਰ੍ਹਾਂ। ਮੈਂ ਆ ਇਲੈਕਸ਼ਨ ਤੋਂ ਵਿਹਲਾ ਹੋ ਕੇ ਫਿਰ ਆਪਾਂ ਜਾਵਾਂਗੇ ਡੱਲੇਵਾਲ ਸਾਹਿਬ ਕੋਲ, ਮਿਲ ਜਾਵਾਂਗੇ ਉਹਨਾਂ ਨੂੰ। ਜੇ ਉਹਨਾਂ ਦੀ ਜਾਨ ਨੂੰ ਕੁਝ ਹੁੰਦਾ ਤਾਂ ਸੈਂਟਰ ਜ਼ਿੰਮੇਵਾਰ ਉਹਦੇ ਲਈ।
ਆਮ ਆਦਮੀ ਪਾਰਟੀ ਰੈਲੀਆਂ 'ਚ ਰੁੱਝੀ ਹੋਈ ਹੈ, ਸਾਡੇ ਕੋਲ ਨਹੀਂ ਪਹੁੰਚ ਪਾ ਰਹੀ, ਲੱਗਦਾ ਗੁੱਸਾ ਆਇਆ ਜੀ ਉਹਨਾਂ
ਮੈਂ ਕਿਹਾ ਕੋਈ ਨਹੀਂ, ਨਹੀਂ, ਅਸੀਂ ਕਿਸਾਨਾਂ ਦੇ ਨਾਲ ਆ, ਕੋਈ ਚੱਕਰ ਨਹੀਂ।
ਆਮ ਆਦਮੀ ਪਾਰਟੀ ਨੂੰ ਅਸੀਂ ਜਿਤਾਵਾਂਗੇ ਵੋਟਾਂ ਦੇ ਕੇ।
ਨੂੰ। ਹਜ਼ਾਰ ਹਜ਼ਾਰ ਰੁਪਇਆ ਆ ਗਿਆ ਤੁਹਾਨੂੰ?
ਨਹੀਂ ਜੀ, ਹਜ਼ਾਰ ਹਜ਼ਾਰ ਰੁਪਇਆ ਆ ਜਾਏਗਾ, ਬਹੁਤ ਜਲਦੀ ਆਏਗਾ। 1000 ਰੁਪਏ ਦੀ ਕੋਈ ਸਾਨੂੰ ਉਹ ਨਹੀਂ ਹੈਗੀ, ਸਾਨੂੰ ਖੁਸ਼ੀ ਹੈਗੀ ਹੈ ਸਾਡੀ ਆਮ ਪਾਰਟੀ ਜਿੱਤੇ।
ਤੇ 1000 ਰੁਪਇਆ ਕੀ ਕਹਿੰਦਾ ਵਾ ਜੇ ਸਾਨੂੰ ਬਿਜਲੀ ਦਾ ਬਿੱਲ ਫ੍ਰੀ ਕੀਤਾ ਹੋਇਆ ਉਹਨਾਂ ਨੇ। ਹੁਣ ਉਹਨਾਂ ਨੂੰ ਬਿਜਲੀ ਹੀ ਫ੍ਰੀ ਮਿਲਦੀ ਹੈ, ਉਹੀ ਉਹ ਸਮਝਣ ਕਿ ਸਾਨੂੰ 2-3 ਹਜ਼ਾਰ ਰੁਪਇਆ ਸਾਨੂੰ ਪਾਰਟੀ ਵੱਲੋਂ ਹੀ ਮਿਲਦਾ ਪਿਆ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਭਗਵੰਤ ਮਾਨ ਜੋ ਨੇ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਹੈ ਹੁਣ ਲੋਕਾਂ ਕੋਲ ਵੋਟਾਂ ਜਿਹੜੇ ਮੰਗਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਭਗਵੰਤ ਸਿੰਘ ਮਾਨ ਦੇ ਨਾਲ ਨਾਲ ਲਾਲਜੀਤ ਸਿੰਘ ਭੁੱਲਰ ਅਤੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਸ਼ੈਰੀ ਕਲਸੀ ਨੇ, ਜੋ ਕੁਲਦੀਪ ਸਿੰਘ ਧਾਲੀਵਾਲ ਨੇ ਉਹ ਵੀ ਨਜ਼ਰ ਆ ਰਹੇ ਨੇ ਤੇ ਤੀਸਰੀ ਗੱਡੀ ਦੇ ਵਿੱਚ ਜਿਹੜੇ ਨੇ ਅੰਮ੍ਰਿਤਸਰ ਦੇ ਚਾਰ ਐਮਐਲਏ ਜਿਹੜੇ ਨੇ ਉਹ ਮੌਜੂਦ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਨਗਰ ਨਿਗਮ ਦੀ ਚੋਣਾਂ ਨੂੰ ਲੈ ਕੇ ਲਗਾਤਾਰ ਹੀ ਜੋ ਪ੍ਰਚਾਰ ਹੈ ਉਹ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਲੇਕਿਨ ਲਗਾਤਾਰ ਹੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਇਸ ਜਗ੍ਹਾ ਤੇ ਪਹੁੰਚ ਕੇ ਜਿਹੜਾ ਹੈ ਆਪਣੇ ਜੋ ਉਮੀਦਵਾਰ ਨੇ, ਐਮਸੀ ਦੇ ਉਮੀਦਵਾਰ ਨੇ, ਉਹਨਾਂ ਦੀ ਵੋਟਾਂ ਮੰਗਦੇ ਹੋਏ ਵੀ ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਲਗਾਤਾਰ ਹੀ 11:30 ਵਜੇ ਦਾ ਟਾਈਮ ਜਿਹੜਾ ਸੀਗਾ ਭਗਵੰਤ ਸਿੰਘ ਮਾਨ ਦਾ ਸੀਗਾ, ਲੇਕਿਨ 1:30 ਵਜੇ ਦਾ ਸਮੇਂ ਤੱਕ ਭਗਵੰਤ ਸਿੰਘ ਮਾਨ ਜਿਹੜੇ ਨੇ ਹੁਣ ਇੱਥੇ ਪਹੁੰਚਦੇ ਹੋਏ ਨਜ਼ਰ ਆਏ। ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਭਾਰੀ ਕਾਫਲਾ ਜਿਹੜਾ ਹੈ ਉਹ ਇੱਥੇ ਭਗਵੰਤ ਸਿੰਘ ਮਾਨ ਦਾ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ ਤੇ ਹੁਣ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਨਿਕਲਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਨੇ। ਔਰ ਲਗਾਤਾਰ ਹੀ ਜਿਹੜੀ ਜੋ ਐਮਸੀ ਦੀ ਇਲੈਕਸ਼ਨ ਨੇ ਉਹਦੇ ਲਈ ਵੋਟਾਂ ਜਿਹੜੀਆਂ ਨੇ ਉਹ ਜ਼ਰੂਰ ਮੰਗਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਵੰਸ਼ ਨਾਲ ਗੁਰਪ੍ਰੀਤ ਸਿੰਘ, Punjabi lok channel, ਅੰਮ੍ਰਿਤਸਰ ਸਾਹਿਬ।
ਇੱਥੇ ਆਪਾਂ ਆਪਣੀ ਧਰਤੀ ਨੂੰ ਠੀਕ ਕਰੀਏ, ਆਪਣੇ ਸ਼ਹਿਰਾਂ ਨੂੰ, ਆਪਣੇ ਕਸਬਿਆਂ ਨੂੰ ਸ਼ਿੰਗਾਰੀਏ, ਇੱਥੇ ਹੀ ਰੋਜ਼ਗਾਰ ਮਿਲੇ, ਇੱਥੇ ਹੀ ਕੰਮ ਕਾਰ ਕਰਕੇ ਸ਼ਾਮ ਨੂੰ ਘਰੇ ਜਾ ਕੇ ਰੋਟੀ ਖਾਈਏ ਆਪਣੇ ਪਰਿਵਾਰ 'ਚ। ਨਹੀਂ ਤਾਂ ਤਰਸਦੇ ਰਹਿੰਦੇ ਆ, ਦੀਵਾਲੀ ਵੇਲੇ ਆਵਾਂਗੇ, ਦੁਸਹਿਰੇ ਵੇਲੇ ਆਵਾਂਗੇ, ਵਿਸਾਖੀ ਵੇਲੇ ਆਵਾਂਗੇ। ਸੋ ਵੀਰੋ, ਮੈਨੂੰ ਉਮੀਦ ਹੈ ਕਿ ਅੰਮ੍ਰਿਤਸਰ ਵਾਲਿਆਂ ਨੇ ਪਹਿਲਾਂ ਵੀ ਬਹੁਤ ਸਾਰਾ ਪਿਆਰ ਦਿੱਤਾ ਹੈ ਔਰ ਜਦੋਂ ਵੀ ਅੰਮ੍ਰਿਤਸਰ ਆਇਆ, ਐਂ ਲੱਗਦਾ ਕਿ ਸ਼ਾਇਦ ਇਦੂੰ ਵੱਧ ਇਕੱਠ ਤਾਂ ਕੀ ਹੋਊਗਾ ਜਾਂ ਇਦੂੰ ਵੱਧ ਪਿਆਰ ਤਾਂ ਕੀ ਹੋਊਗਾ। ਤੁਸੀਂ ਆਪਣਾ ਰਿਕਾਰਡ ਆਪ ਹੀ ਤੋੜ ਲੈਂਦੇ ਹੋ। ਸੋ ਮਾਝੇ ਵਾਲਿਆਂ ਤੇ ਯਕੀਨ ਹੈ ਮੈਨੂੰ। ਸੋ ਮੈਨੂੰ ਉਮੀਦ ਹੈ ਕਿ ਤੁਸੀਂ 21 ਤਰੀਕ ਨੂੰ ਜਿਹੜਾ ਜਿੱਥੇ ਵੀ ਤੁਹਾਡਾ ਵਾਰਡ ਪੈਂਦਾ ਉੱਥੇ ਤੱਕ ਜਿਹੜਾ ਚੋਣ ਨਿਸ਼ਾਨ ਹੈ ਆਪਣਾ ਝਾੜੂ ਦਾ, ਉਹਦੇ ਤੇ ਤੁਸੀਂ ਬਟਨ ਦੱਬੋਗੇ। ਬਾਕੀ ਤੁਹਾਨੂੰ ਪਤਾ ਮੂਹਰੇ ਅੱਗੇ ਕੌਣ ਹੈ, ਇੱਕ ਤਾਂ ਹੈ ਹੀ ਨਹੀਂ, ਉਹ ਤਾਂ ਪਰਮਾਤਮਾ ਵੱਲੋਂ ਹੀ ਵਿਹਲੇ ਹੋ ਗਏ, ਠੀਕ ਹੈ। ਦੂਜੇ ਆਪਸ 'ਚ ਹੀ ਲੜੀ ਜਾਂਦੇ ਨੇ, ਮੈਂ ਬਣੂ, ਉਹਨੂੰ ਨਹੀਂ ਬਣਨ ਦਿੰਦਾ, ਉਹ ਲੱਤਾਂ ਖਿੱਚੀ ਜਾਂਦੇ ਆਪਸ 'ਚ ਇੱਕ ਦੂਜੇ ਦੀਆਂ। ਸੋ ਆਪਾਂ ਇਹਨਾਂ ਦੀਆਂ ਲੜਾਈਆਂ 'ਚ ਕੀ ਲੈ ਪੈ ਕੇ ਦੇਖ ਵੀ ਲਏ, ਨਾਲੇ ਪਰਖ ਵੀ ਲਏ, ਉਹ ਪਰਖਿਆ ਸਾਨੂੰ ਕੀ ਪਰਖੀਏ। ਸੋ ਨਵੀਂ ਸੋਚ ਨੂੰ, ਨਵੀਂ ਪਾਰਟੀ ਨੂੰ, ਨਵੇਂ ਖੂਨ ਨੂੰ, ਨਵੇਂ ਵਿਚਾਰਾਂ ਨੂੰ ਮੌਕਾ ਦਿਓ ਔਰ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਦੋ ਲਾ ਦਿਓ, ਤਾਂ ਕਿ ਸਾਨੂੰ ਹੌਸਲਾ ਹੋ ਜੇ ਕਿ ਅੰਮ੍ਰਿਤਸਰ ਵਾਲੇ ਪਾਸਿਓਂ ਤਾਂ ਫਿਰ ਮਤਲਬ ਹਾਂ ਹੀ ਸਮਝੀਏ ਫਿਰ ਹੈ। ਦੋਨੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ! ਥੋੜਾ ਜਿਹਾ ਹੋਰ ਉੱਚੀ, ਇੱਧਰ ਲਾਹੌਰ ਤੱਕ ਤਾਂ ਜਾਵੇ। ਸ਼ਹੀਦ ਆਜ਼ਮ ਭਗਤ ਸਿੰਘ ਹੋਰੀ ਇੱਥੋਂ ਹੀ ਆਹੀ ਰੂਟ ਸੀ ਉਹਨਾਂ ਦਾ ਜਦੋਂ ਜਾਂਦੇ ਸੀ ਆਜ਼ਾਦੀ ਵਾਸਤੇ ਲੜਨ, ਇਨਕਲਾਬ ਜਿੰਦਾਬਾਦ ਕਰਦੇ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਮਿਹਰਬਾਨੀ, ਜਿੰਦਾਬਾਦ ਰਹੋ।
ਅੰਮ੍ਰਿਤਸਰ ਦੇ ਵਿੱਚ ਅੱਜ ਭਗਵੰਤ ਸਿੰਘ ਮਾਨ ਵੱਲੋਂ ਜੋ ਹੈ ਉਹ ਰੋਡ ਸ਼ੋਅ ਕੀਤਾ ਗਿਆ ਹੈ ਅਤੇ ਉਸ ਰੋਡ ਦੇ ਸ਼ੋਅ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਨਾਲ ਬਹੁਤ ਸਾਰੇ ਕੈਬਨਿਟ ਮੰਤਰੀ ਜਿਹੜੇ ਨੇ ਉੱਥੇ ਪਹੁੰਚੇ ਹੋਏ ਸਨ ਅਤੇ ਨਾਲ ਨਾਲ ਜੋ ਕਿਹਾ ਜਾ ਰਿਹਾ ਹੈ ਕਿ ਜੋ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ, ਉਸ ਨੂੰ ਲੈ ਕੇ ਜਿਹੜੀ ਹੈ ਜ਼ਰੂਰ ਵਿਚਾਰ ਜਿਹੜਾ ਹੈ ਉਹ ਕੀਤਾ ਜਾ ਰਿਹਾ। ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਇੱਥੇ ਮੌਜੂਦ ਨੇ, ਗੱਲਬਾਤ ਵੀ ਕਰ ਲੈਂਦੇ ਆ। ਧਾਲੀਵਾਲ ਸਾਹਿਬ, 21 ਤਰੀਕ ਨੂੰ ਕੀ ਰਿਜ਼ਲਟ ਆਏਗਾ ਜੀ?
ਆਪ ਦਾ ਮੇਅਰ, ਹਾਂ।
ਲੱਗਦਾ ਹੈ ਕਿੰਨੀਆਂ ਸੀਟਾਂ ਸੋਚਦੇ?
75।
75 ਸੀਟਾਂ। ਧਾਲੀਵਾਲ ਸਾਹਿਬ, ਅੱਜ ਜਿਹੜਾ ਭਗਵੰਤ ਸਿੰਘ ਮਾਨ ਹੋਣਾ ਦਾ ਅਗਰੈਸਿਵ ਪਨ ਦੇ ਵਿੱਚ ਜਿਹੜਾ ਸਾਰੀ ਸਪੀਚ ਸੀਗੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਨੂੰ ਵੱਖਰਾ ਦਰਜਾ ਜਿਹੜਾ ਮਿਲਣਾ ਚਾਹੀਦਾ ਹੈ। ਨਾਲ ਨਾਲ
ਉਹਨਾਂ ਪਹਿਲਾਂ ਵੀ ਕਿਹਾ ਮਾਨ ਸਾਹਿਬ ਅੰਮ੍ਰਿਤਸਰ ਲਈ ਬੜਾ ਵਿਕਾਸ ਕਰਨਾ ਚਾਹੁੰਦੇ ਆ, ਪਰ ਨਗਰ ਨਿਗਮ ਦਾ ਜੇ ਹਾਊਸ ਸਾਡੇ ਨਾਲ ਹੋਵੇ, ਕਈ ਕਾਨੂੰਨੀ ਅੜਚਾਂ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਇਸ ਕਰਕੇ ਹਾਊਸ ਬਣਨਾ ਜ਼ਰੂਰੀ ਆ। ਹਾਊਸ ਬਣ ਜੂਗਾ ਤੇ ਮਾਨ ਸਾਹਿਬ ਤੇ ਪਹਿਲਾਂ ਹੀ ਆਲਰੇਡੀ ਰੈਡੀ ਨੇ ਵੀ ਅੰਮ੍ਰਿਤਸਰ ਲਈ ਆਪਾਂ ਕਰੀਏ।
ਲੇਕਿਨ 3 ਸਾਲ ਤੋਂ ਲਗਾਤਾਰ ਆਪਣੀ ਸਰਕਾਰ ਹੈ ਜੀ, ਲੱਗਦਾ ਕਿ ਜਿਹੜੇ ਕੰਮ ਪੈਂਡਿੰਗ ਪਏ ਨੇ ਉਹ ਕਦੋਂ ਤੱਕ ਪੂਰੇ ਹੋਣਗੇ? ਲੋਕ ਕਹਿੰਦੇ
ਪੂਰੇ ਹੋ ਜਾਣਗੇ। ਹਾਊਸ ਆਪਣਾ ਨਹੀਂ, ਹਾਊਸ ਦੇ ਵਿੱਚ ਕਾਂਗਰਸ ਪਾਰਟੀ ਦੇ ਕੌਂਸਲ ਸੀਗੇ, ਕੋਈ ਵੀ ਮਤਾ ਰੈਜੂਲੇਸ਼ਨ ਕੋਈ ਲਿਆਉਂਦੇ ਸੀਗੇ, ਉਹ ਨਹੀਂ ਪਾਸ ਹੁੰਦਾ। ਇਸ ਕਰਕੇ ਹੁਣ ਜਿਹੜਾ ਮਤਲਬ ਜਦੋਂ ਆਪ ਦਾ ਹਾਊਸ ਬਣ ਜੂ, ਸਾਰੇ ਕੰਮ ਹੋ ਜਾਣ।
ਧਾਲੀਵਾਲ ਸਾਹਿਬ, ਤੁਹਾਨੂੰ ਅਕਸਰ ਹੀ ਟਰੈਕਟਰ ਤੇ ਵੇਖਿਆ ਜਾਂਦਾ, ਕਿਸਾਨ ਦੇ ਪੁੱਤਰ ਹੋ ਤੁਸੀਂ, ਲੇਕਿਨ ਡੱਲੇਵਾਲ ਸਾਹਿਬ ਦੇ ਜਿਸ ਤਰ੍ਹਾਂ ਦੇ ਹਾਲਾਤ ਨੇ, ਉਹਨਾਂ ਦੀ ਕਿਸ ਤਰ੍ਹਾਂ ਹਾਲਾਤ ਠੀਕ ਕੀਤੇ ਜਾ ਸਕਦੇ ਨੇ?
ਨਾ ਨਾ, ਮੈਂ ਕਿਸਾਨਾਂ ਦੇ ਨਾਲ ਆ ਚਟਾਨ ਦੀ ਤਰ੍ਹਾਂ, 5 ਕਿੱਲਿਆਂ ਵਾਲਾ ਕਿਸਾਨ ਆ। ਸੁਣਦੇ ਦੀ ਗੱਲ, ਮੈਂ ਆ ਇਲੈਕਸ਼ਨ ਤੋਂ ਵਿਹਲਾ ਹੋ ਕੇ ਫਿਰ ਆਪਾਂ ਜਾਵਾਂਗੇ ਡੱਲੇਵਾਲ ਸਾਹਿਬ ਕੋਲ, ਮਿਲ ਜਾਵਾਂਗੇ ਉਹਨਾਂ ਨੂੰ, ਉਹਨਾਂ ਦੀ ਸਿਹਤ ਦਾ ਪਤਾ
ਉਹਨਾਂ ਦੀ ਸਿਹਤ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ ਜੀ, ਐਡਵਾਈਜ਼ਰੀ ਕੀਤੀ ਜਾ ਰਹੀ ਗੱਲਬਾਤ ਉਹਨਾਂ ਨਾਲ?
ਨਹੀਂ, ਉਹ ਤਾਂ ਸੈਂਟਰ ਦਾ ਕੰਮ ਆ, ਸੈਂਟਰ ਨੂੰ ਕਰਨੀ ਚਾਹੀਦੀ ਆ ਤੇ ਜੇ ਉਹਦਾ ਜਾਨ ਨੂੰ ਕੁਝ ਹੁੰਦਾ ਤਾਂ ਸੈਂਟਰ ਜ਼ਿੰਮੇਵਾਰ ਆ ਉਹਦੇ ਲਈ।
ਹਾਂ, ਮੈਂ ਤਾਂ ਸੈਂਟਰ ਨੂੰ ਕਹੂੰਗਾ ਕਿ ਪਹਿਲ ਦੇ ਆਧਾਰ ਤੇ ਮਤਲਬ ਜਿਹੜਾ ਡੱਲੇਵਾਲ ਸਾਹਿਬ ਤੇ ਉਹਨਾਂ ਦੀ ਟੀਮ ਨਾਲ ਗੱਲ ਕਰਕੇ ਮਸਲਾ ਜਿਹੜਾ ਉਹ ਹੱਲ ਕਰਾਇਆ।
ਕਿਸਾਨ ਵੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਰੈਲੀਆਂ 'ਚ ਰੁੱਝੀ ਹੋਈ ਹੈ, ਸਾਡੇ ਕੋਲ ਨਹੀਂ ਪਹੁੰਚ ਪਾ ਰਹੀ। ਲੱਗਦਾ ਗੁੱਸਾ ਹੋਇਆ ਜੀ ਉਹਨਾਂ?
ਮੈਂ ਕਿਹਾ ਕਿਉਂ ਨਹੀਂ, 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 ਅਸੀਂ ਕਿਸਾਨਾਂ ਦੇ ਨਾਲ ਆ, ਕੋਈ ਚੱਕਰ ਨਹੀਂ।
ਬਿਲਕੁਲ ਬਿਲਕੁਲ, ਕਿਸਾਨਾਂ ਦੇ ਨਾਲ ਨੇ, ਇਹ ਕਹਿਣਾ ਹੈ ਜੋ ਕੁਲਦੀਪ ਸਿੰਘ ਧਾਲੀਵਾਲ ਨੇ ਉਹਨਾਂ ਦਾ। ਔਰ ਸਾਫ਼ ਤੌਰ ਤੇ ਜੋ ਅੱਜ ਭਗਵੰਤ ਸਿੰਘ ਮਾਨ ਦੀ ਇੱਥੇ ਰੈਲੀ ਸੀ, ਉਸ ਨੂੰ ਲੈ ਕੇ ਜਿਹੜੀ ਹੈ ਜ਼ਰੂਰ ਜਿਹੜਾ ਹੈ ਇੱਕ ਵੱਖਰੀ ਵੇ ਬਣਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ। ਔਰ ਕੁਝ ਸਮੇਂ ਦੀ ਰੈਲੀ ਦੇ ਦੌਰਾਨ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆਏ। ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪੂਨਮ ਹੈ ਜੀ।
ਕੀ ਕਹਿਣਾ ਚਾਹੋਗੇ, ਭਗਵੰਤ ਸਿੰਘ ਮਾਨ ਪਹੁੰਚੇ ਸੀਗੇ ਕੀ?
ਮਾਨ ਸਾਹਿਬ ਸਾਨੂੰ ਮਿਲਣ ਆਏ ਅੱਜ, ਸਾਨੂੰ ਬੜੀ ਖੁਸ਼ੀ ਹੈਗੀ ਆ ਇਹਦੇ ਬਾਰੇ। ਆਮ ਆਦਮੀ ਪਾਰਟੀ ਨੂੰ ਅਸੀਂ ਜਿਤਾਵਾਂਗੇ ਵੋਟਾਂ ਦੇ ਕੇ।
ਹਜ਼ਾਰ ਹਜ਼ਾਰ ਰੁਪਇਆ ਆ ਗਿਆ ਤੁਹਾਨੂੰ?
ਨਹੀਂ ਜੀ, ਹਜ਼ਾਰ ਹਜ਼ਾਰ ਰੁਪਇਆ ਆ ਜਾਏਗਾ, ਬਹੁਤ ਜਲਦੀ ਆਏਗਾ।
ਲੱਗਦਾ ਆਸ ਹੈਗਾ?
ਹਾਂਜੀ।
ਮੈਨੂੰ ਲੱਗਦਾ ਕਿ ਜਦੋਂ ਘਰ ਪਹੁੰਚਦੇ ਹੋਣੇ, ਘਰ ਵਾਲੇ ਕਹਿੰਦੇ ਤਾਂ ਨਹੀਂ ਤੁਸੀਂ ਕਹਿੰਦੇ ਹਜ਼ਾਰ ਹਜ਼ਾਰ ਆਊਗਾ?
ਆ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪਾਰਟੀ ਨਾਲ ਜੁੜੇ ਹੋਏ ਆ, ਪਾਰਟੀ ਨਾਲ ਕੰਮ ਕਰਾਂਗੇ ਜੁੜ ਕੇ ਤੇ ਆਮ ਪਾਰਟੀ ਨੂੰ ਵੋਟ ਦੇ ਕੇ ਤੇ ਆਪਣਾ ਕੈਂਡੀਡੇਟ ਲਿਆਵਾਂਗੇ ਵਿਸ਼ਾਲ ਜੀ ਨੂੰ।
ਜੀ। ਲੇਕਿਨ ਠੱਗੇ ਠੱਗੇ ਮਹਿਸੂਸ ਨਹੀਂ ਕਰਦੇ ਕਿਉਂਕਿ 3 ਸਾਲ ਹੋ ਗਏ ਨੇ।
ਨਹੀਂ ਨਹੀਂ, 1000 ਰੁਪਏ ਦੀ ਕੋਈ ਸਾਨੂੰ ਉਹ ਨਹੀਂ ਹੈਗੀ, ਸਾਨੂੰ ਖੁਸ਼ੀ ਹੈਗੀ ਹੈ ਸਾਡੀ ਆਮ ਪਾਰਟੀ ਜਿੱਤੇ।
ਬਿਲਕੁਲ ਬਿਲਕੁਲ। ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ? 1-1000 ਰੁਪਏ ਦੇਣ ਦੀ ਗੱਲ ਕੀਤੀ ਗਈ ਸੀ ਆਮ ਆਦਮੀ ਪਾਰਟੀ ਵੱਲੋਂ, ਮਿਲਿਆ ਨਹੀਂ ਆ। ਘਰ ਦੇ ਵਿੱਚ ਹੁਣ ਘਰ ਦੇ ਪੁੱਛਦੇ ਨਹੀਂ ਹਜ਼ਾਰ ਹਜ਼ਾਰ ਰੁਪਇਆ ਨਹੀਂ ਆਇਆ ਪਾਰਟੀ ਦਾ।
ਕੋਈ ਗੱਲ ਨਹੀਂ ਜੀ, ਹਜ਼ਾਰ ਹਜ਼ਾਰ ਰੁਪਇਆ ਨਹੀਂ ਆਇਆ, ਲੇਕਿਨ ਮਾਨ ਸਰਕਾਰ ਨੇ ਜਿਹੜੀ ਸਾਨੂੰ ਬਿਜਲੀ ਫ੍ਰੀ ਦਿੱਤੀ ਹੋਈ ਹੈ, 2000 2500 ਸਾਡਾ ਵੈਸੇ ਹੀ ਨਿਕਲ ਜਾਂਦਾ ਖਰਚੇ ਵਿੱਚੋਂ ਹੀ, ਨਹੀਂ ਤਾਂ ਬਿਜਲੀ ਦੇ ਬਿੱਲ ਦੀ ਪਹਿਲਾਂ ਤਿਆਰੀ ਕਰਦੇ ਸੀ ਤੇ 1000 ਰੁਪਇਆ ਕੀ ਕਹਿੰਦਾ ਵਾ ਜੇ ਸਾਨੂੰ ਬਿਜਲੀ ਦਾ ਬਿੱਲ ਫ੍ਰੀ ਕੀਤਾ ਹੋਇਆ ਉਹਨਾਂ ਨੇ ਤੇ।
ਕਿਉਂਕਿ ਲੋਕ, ਮੈਂ ਕਿ ਇੱਥੇ ਔਰਤਾਂ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਅਸੀਂ ਨਾ ਠੱਗੇ ਠੱਗੇ ਜਿਹੇ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਹਾਂ ਕਿ 3 ਸਾਲ ਹੋ ਗਏ ਨੇ, ਤਿੰਨ ਜਨਾਨੀਆਂ ਘਰ ਸੀਗੀਆਂ, ਲੱਖ ਰੁਪਇਆ ਬਣ ਗਿਆ ਆ, ਲੱਖ ਰੁਪਇਆ ਮਿਲੂਗਾ ਤੇ ਫਿਰ ਉਸ ਤੋਂ ਬਾਅਦ ਜਿਹੜਾ ਆ ਅਸੀਂ ਸਰਕਾਰ ਨੂੰ ਵੇਖਾਂਗੇ ਕਿ ਹਾਂ ਵੀ ਵੋਟ ਪਾਉਣੀ ਕਿ ਨਹੀਂ ਪਾਉਣੀ। ਤੁਹਾਨੂੰ ਲੱਗਦਾ ਕਿ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਹੋਣ ਕਰਕੇ ਤੁਸੀਂ ਕਹਿੰਦੇ ਠੀਕ ਹੈ, ਸੈਟੀਸਫਾਈਡ ਹੋ ਤੁਸੀਂ?
ਨਹੀਂ, ਹਾਂਜੀ, ਅਸੀਂ ਸੈਟੀਸਫਾਈਡ ਹੈ ਕਿਉਂਕਿ ਆਪਾਂ ਬਿਜਲੀ ਫ੍ਰੀ ਦੇ ਰਹੇ ਹਾਂ ਉਹਨਾਂ ਨੂੰ, ਤੇ ਜਿਹੜੀ ਬਿਜਲੀ ਉਹਨਾਂ ਨੂੰ ਪਹਿਲਾਂ ਲੋਕਾਂ ਕੋਲੋਂ ਮੰਗ ਕੇ ਪੈਸੇ ਲੈ ਕੇ ਆਉਂਦੇ ਸੀ ਤੇ ਬਿਜਲੀ ਦਾ ਬਿੱਲ ਤਾਰਦੇ ਸੀ, ਹੁਣ ਉਹਨਾਂ ਨੂੰ ਬਿਜਲੀ ਹੀ ਫ੍ਰੀ ਮਿਲਦੀ ਹੈ। ਉਹੀ ਉਹ ਸਮਝਣ ਕਿ ਸਾਨੂੰ 2-3 ਹਜ਼ਾਰ ਰੁਪਏ ਸਾਨੂੰ ਪਾਰਟੀ ਵੱਲੋਂ ਹੀ ਮਿਲਦਾ ਪਿਆ।
ਤੁਹਾਨੂੰ ਲੱਗਦਾ ਮਿਲੇਗਾ ਪੈਸੇ ਜਿਹੜਾ?
ਪੈਸੇ ਅੱਗੋਂ ਮਿਲਣਗੇ ਵੀ।
ਬਿਲਕੁਲ।
1100 ਰੁਪਇਆ ਮਿਲੇਗਾ, 1000 ਰੁਪਇਆ ਨਹੀਂ ਮਿਲੇਗਾ।
ਮੈਂ ਕਿਹਾ ਉਹੀ ਦੂਸਰੀਆਂ ਪਾਰਟੀਆਂ ਵਾਂਗੂ ਨਾ ਲਾਸਟ ਮੂਮੈਂਟ ਤੇ ਜਾ ਕੇ ਦਿੱਤੇ ਜਾਣਗੇ।
ਨਹੀਂ ਨਹੀਂ ਨਹੀਂ, ਮਿਲੇਗਾ, ਮਿਲੇਗਾ, ਜ਼ਬਾਨ ਕੀਤੀ ਮਾਨ ਸਾਹਿਬ ਨੇ ਤੇ ਮਿਲੇਗਾ।
ਮਿਲੇਗਾ, ਜ਼ਰੂਰ ਮਿਲੇਗਾ।
ਬਿਲਕੁਲ ਬਿਲਕੁਲ। ਇਹ ਉਹ ਔਰਤਾਂ ਨੇ ਜਿਹੜੀਆਂ ਅੱਜ ਵੀ ਹਜ਼ਾਰ ਹਜ਼ਾਰ ਰੁਪਏ ਦਾ ਇੰਤਜ਼ਾਰ ਕਰ ਰਹੀਆਂ ਨੇ, ਲੇਕਿਨ ਕਿਤੇ ਨਾ ਕਿਤੇ ਇੰਨੀ ਗੱਲ ਵੀ ਕਹੀ ਜਾ ਰਹੀ ਹੈ ਕਿ ਜੋ ਮਾਨ ਸਾਹਿਬ ਜਿਹੜੇ ਨੇ ਉਹ 1000 ਰੁਪਏ ਨਾ ਵੀ ਦੇਣ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਲਗਾਤਾਰ ਹੀ ਜੋ ਇਹ ਔਰਤਾਂ ਦਾ ਕਹਿਣਾ ਹੈ ਕਿ ਹਜ਼ਾਰ ਹਜ਼ਾਰ ਰੁਪਏ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲ ਪਾ ਰਿਹਾ। ਜੋ ਗਰੰਟੀਆਂ ਜਿਹੜੀਆਂ ਸੀਗੀਆਂ ਆਮ ਆਦਮੀ ਪਾਰਟੀ ਵੱਲੋਂ ਦਿੱਤੀਆਂ ਗਈ ਸੀ, ਕਿਤੇ ਨਾ ਕਿਤੇ ਕੁਝ ਪੂਰੀਆਂ ਹੋਈਆਂ ਨੇ, ਚਾਹੇ ਬਿਜਲੀ ਦਾ ਬਿੱਲ ਹੋਣ, ਤੇ ਹੁਣ ਕਿਹਾ ਜਾ ਰਿਹਾ ਕਿ ਜੇਕਰ ਹਜ਼ਾਰ ਹਜ਼ਾਰ ਰੁਪਏ ਮਿਲੇਗਾ ਤਾਂ ਹੋਰ ਵੀ ਫਾਇਦਾ ਜਿਹੜਾ ਹੈ ਉਹ ਮਿਲ ਸਕਦਾ ਹੈ। ਕੈਮਰਾ ਪਰਸਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।